ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਇਹਨਾਂ ਤੇ ਦਰਜ ਕੀਤੀ ਹੈ। ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਇਹਨਾਂ ਤੇ ਦਰਜ ਕੀਤੀ ਹੈ। ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ, ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧ ਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ F I R number ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ ਐਫ ਆਈ ਆਰ ਨੰਬਰ ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ ਖਿਲਾਫ ਆਪਾਂ ਜਿੱਤ ਹਾਸਲ ਕਰਾਂਗੇ। ਇਹ ਜੀ ਇਨਸੀਡੈਂਟ ਕੱਲ੍ਹ ਸਵੇਰ ਦਾ ਹੈ, ਜਦੋਂ ਸਾਡੀ ਸੀ ਆਈ ਏ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਪਿੰਡ ਅਵਾਂਖਾ 'ਚ ਅ, ਇੱਕ ਮੁਖਬਰ ਖਾਸ ਦੀ ਇਤਲਾਹ ਤੇ ਰੇਡ ਕਰਨ ਗਈ। ਉਹਦੇ ਵਿੱਚ ਇੰਦਰਾ ਕਲੋਨੀ ਵਿੱਚ ਜਦੋਂ ਇਹਨਾਂ ਨੇ ਯੁੱਧਰਾਜ ਉਰਫ ਯੋਧਾ ਇਹਨੂੰ ਵੈਰੀਫਾਈ ਕਰਨਾ ਚਾਹਿਆ ਤੇ ਇਹਨੇ ਆਪਣੇ ਅ, ਘਰ ਦੇ ਵਿੱਚੋਂ ਸਾਡੀ ਪੁਲਿਸ ਪਾਰਟੀ ਤੇ ਪਥਰਾਅ ਕੀਤਾ, ਜਿਹਦੇ ਵਿੱਚ ਉਹਨਾਂ ਦਾ ਅ, ਨੁਕਸਾਨ ਹੋਇਆ, ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਪ ਵੀ ਸੱਟਾਂ ਲੱਗੀਆਂ ਸੀ। ਇਹਦੀ ਬਣਦੀ ਕਾਰਵਾਈ 'ਚ ਆਪਾਂ ਐਫ ਆਈ ਆਰ ਨੰਬਰ ਪੈਂਤੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀ ਐਨ ਐਸ, ਦੋ ਸੌ ਇੱਕੀ ਬੀ ਐਨ ਐਸ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਛੱਬੀ ਤਿੰਨ, ਇੱਕ ਸੌ ਬੱਤੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ, ਅ, ਤਿੰਨ ਸੌ ਇਕਵੰਜਾ ਤਿੰਨ ਤੇ ਬਾਹਠ ਬੀ ਐਨ ਐਸ, ਇਹ ਇਹਨਾਂ ਖਿਲਾਫ ਯੁੱਧਵੀਰ ਉਰਫ ਯੋਧਾ ਤੇ ਉਹਦੀ ਵਾਈਫ ਵੰਦਨਾ ਅ, ਇਹਨਾਂ ਤੇ ਦਰਜ ਕੀਤੀ ਹੈ। ਅ, ਇੱਥੇ ਜ਼ਿਕਰਯੋਗ ਹੈ, ਇਹਨਾਂ ਨੇ ਆਪੇ ਹੀ ਆਪਣੇ ਘਰ ਦੇ ਉੱਤੇ ਚੜ੍ਹ ਕੇ ਤੇ ਉਸ ਨੂੰ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਆਪੇ ਹੀ ਆਪਣੇ ਸੱਟਾਂ ਵੀ ਮਾਰੀਆਂ, ਸੈਲਫ ਇਨਫਲਿਕਟਡ ਵੂੰਡਸ, ਜਿਨ੍ਹਾਂ ਦਾ ਕਿ ਮੈਡੀਕਲ ਵਿੱਚ ਵੀ ਅ, ਵੇਰਵਾ ਆਇਆ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਜਿਹੜੇ ਵੀ ਕੋਈ ਨਸ਼ਾ ਤਸਕਰ ਹੈ, ਜਿਹੜੇ ਵੀ ਕੋਈ ਨਸ਼ੇ ਦਾ ਵਪਾਰ ਕਰ ਰਹੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਪੁਲਿਸ ਪ੍ਰਸ਼ਾਸਨ ਮੁਤੈਦ ਹੈ ਤੇ ਇਹ ਜਲਦ ਹੀ ਆਪਾਂ ਇਹ ਜਿਹੜੀ ਵਾਰ ਅਗੇਂਸਟ ਡਰੱਗ ਹੈ, ਇਹਦੇ।